ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਦੀਦਾਰ ਸਿੰਘ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ ਰੰਗਰੇਟਾ ਤੇਰਾਂ ਸੌ ਘੋੜਸਵਾਰ ਦੇ ਮੌਜੂਦਾ ਮੁਖੀ ਜਥੇਦਾਰ ਬਾਬਾ ਦਰਸ਼ਨ ਸਿੰਘ ਜੀ ਨਨਕਾਣਾ ਸਾਹਿਬ ਵਾਲੇ। ਅੱਜ ਦੇ ਦਿਨ ਜੋ ਉੱਨੀ ਸੌ ਇੱਕੀ ਦੇ ਵਿੱਚ ਸਾਕਾ ਸ਼੍ਰੀ ਨਨਕਾਣਾ ਸਾਹਿਬ ਵਾਪਰਿਆ ਸੀ, ਉਸ ਵਿੱਚ ਸਮੂਹ ਸ਼ਹੀਦ ਸਿੰਘ ਸਿੰਘਣੀਆਂ ਜੋ ਸ਼ਹੀਦ ਹੋਏ ਸੀ, ਸੋ ਉਹਨਾਂ ਨੂੰ ਅਸੀਂ ਆਪਣੇ ਦਲ ਪੰਥ ਵੱਲੋਂ ਕੋਟ ਕੋਟ ਪ੍ਰਣਾਮ ਕਰਦੇ ਹਾਂ ਜੀ। ਸੋ ਸਮੂਹ ਸੰਗਤਾਂ ਨੂੰ ਜਿਵੇਂ ਪਤਾ ਹੀ ਹੈ ਕਿ ਸਾਕਾ ਸ਼੍ਰੀ ਨਨਕਾਣਾ ਸਾਹਿਬ ਜਿਹੜਾ ਉਹ ਸੰਨ ਉੱਨੀ ਸੌ ਇੱਕੀ ਦੇ ਵਿੱਚ ਵਾਪਰਿਆ ਸੀ, ਉਹ ਕਿਉਂ ਵਾਪਰਿਆ ਸੀ, ਕਿਸ ਵਜ੍ਹਾ ਨਾਲ ਉਹ ਮੋਰਚਾ ਲੱਗਾ ਸੀ, ਉਹ ਜਿਵੇਂ ਆਪ ਜੀ ਸਾਰਾ ਇਤਿਹਾਸ ਉਹ ਜਾਣਦੇ ਜੇ, ਪਰ ਮੈਂ ਵੀਡੀਓ ਲੰਮੀ ਨਾ ਕਰਾਂ, ਸੰਖੇਪ ਦੇ ਵਿੱਚ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਉਹ ਮਹੰਤ ਨਰੈਣੂ ਜੋ ਕਿ ਨਨਕਾਣਾ ਸਾਹਿਬ ਅਤੇ ਹੋਰ ਜਿੰਨੇ ਵੀ ਇਤਿਹਾਸਕ ਸਥਾਨ ਹਨ ਗੁਰੂ ਸਾਹਿਬਾਨਾਂ ਦੇ, ਉਹਨਾਂ ਦੇ ਉੱਤੇ ਉਹ ਕਬਜ਼ਾ ਕਰਕੇ ਬੈਠਾ ਸੀ ਤੇ ਗੁਰੂ ਸਾਹਿਬ ਦੀ ਮਰਿਆਦਾ ਤੋਂ ਉਲਟ ਮਰਿਆਦਾ ਉਹ ਚਲਾਈ ਬੈਠਾ ਸੀ, ਜਿਵੇਂ ਕਿ ਜਾਤ ਪਾਤ ਦੇ ਆਧਾਰ ਤੇ ਸੰਗਤਾਂ ਨੂੰ ਅੰਮ੍ਰਿਤ ਛਕਾਉਣੇ ਔਰ ਲੰਗਰ ਸੰਗਤ ਪੰਗਤ ਸਭ ਕੁਛ ਵੱਖਰਾ ਕਰਕੇ ਛਕਾਉਣਾ ਔਰ ਜਾਤੀ ਵਿਤਕਰੇ ਕਰਨੇ। ਇਸ ਕਰਕੇ ਜਦੋਂ ਇਹ ਪਤਾ ਸਿੱਖ ਸੰਗਤਾਂ ਨੂੰ ਲੱਗਾ, ਸੋ ਇਸ ਕਰਕੇ ਫਿਰ ਇਹ ਮੋਰਚਾ ਜਿਹੜਾ ਆ ਇਹ ਸਮੂਹ ਸੰਗਤਾਂ ਵੱਲੋਂ, ਸਮੂਹ ਸਿੱਖ ਪੰਥ ਵੱਲੋਂ ਲਗਾਇਆ ਗਿਆ ਸੀ, ਜਿਸ ਵਿੱਚ ਅਹਿਮ ਜਿਹੜਾ ਯੋਗਦਾਨ ਜਿਹੜਾ ਉਹ Ranghrete Guru Ke Bete ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਸੱਤਵੀਂ ਅੰਸ਼ਵੰਸ਼ ਅਤੇ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਸੱਤਵੇਂ ਜਥੇਦਾਰ ਸਿੰਘ ਸਾਹਿਬ ਬਾਬਾ ਜੀ ਬਾਬਾ ਮਹਿੰਦਰ ਸਿੰਘ ਜੀ ਨਨਕਾਣਾ ਸਾਹਿਬ ਵਾਲਿਆਂ ਨੇ ਬਹੁਤ ਵੱਡੇ ਪੱਧਰ ਤੇ ਆਪਣੇ ਦਲ ਪੰਥ ਸਮੇਤ ਇਹ ਮੋਰਚੇ ਦੀ ਆਰੰਭਤਾ ਕੀਤੀ ਸੀ, ਜਿਸ ਵਿੱਚ ਬਹੁਤ ਹੋਰ ਵੱਡੇ ਵੱਡੇ ਜੁਝਾਰੂ ਯੋਧੇ ਜਰਨੈਲ ਜਿਹੜੇ ਆ ਬਾਬਾ ਜੀ ਦੇ ਨਾਲ ਤੁਰੇ ਸੀ ਅਤੇ ਜੇ ਅਤੇ ਸਾਡੇ ਦਲ ਪੰਥ ਦੇ ਦਸ਼ਮੇਸ਼ ਤਰਨਾ ਦਲ ਦੇ ਇਸ ਮੋਰਚੇ ਦੇ ਵਿੱਚ ਨੌ ਸਿੰਘ ਜਿਹੜੇ ਆ ਉਹ ਸ਼ਹੀਦ ਹੋਏ ਸੀ। ਜਿਸ ਤਰ੍ਹਾਂ ਸਾਰੇ ਸਿੰਘ ਸਿੰਘਣੀਆਂ ਸ਼ਹੀਦ ਹੋਏ ਹਨ ਇਸ ਮੋਰਚੇ ਦੇ ਵਿੱਚ, ਦਸ਼ਮੇਸ਼ ਤਰਨਾ ਦਲ ਦੇ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਦੇ ਉਸ ਸਮੇਂ ਜਿਹੜੇ ਉਹਨਾਂ ਦੀ ਫੌਜ ਦੇ ਵਿੱਚੋਂ ਨੌ ਸਿੰਘ ਸ਼ਹੀਦ ਹੋਏ ਸੀ। ਸੋ ਇਸ ਕਰਕੇ ਬਹੁਤ ਵੱਡੀ ਕੁਰਬਾਨੀ ਹੈ। ਅੱਜ ਸੰਪਰਕ ਕੁਝ ਸੰਪਰਦਾਵਾਂ, ਕੁਝ ਕਮੇਟੀਆਂ ਔਰ ਸਾਰੇ ਹੀ ਸਿੱਖ ਪੰਥ ਵੱਲੋਂ ਇਹ ਨਨਕਾਣਾ ਸਾਹਿਬ ਦਾ ਸਾਕਾ ਜਿਹੜਾ ਆ ਪੂਰੇ ਪੰਜਾਬ, ਭਾਰਤ ਅਤੇ ਵਿਸ਼ਵ ਦੇ ਵਿੱਚ ਜਿਹੜਾ ਆ ਉਹ ਮਨਾਇਆ ਜਾ ਰਿਹਾ। ਪਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਜਿੱਥੇ ਆਪਾਂ ਸ਼੍ਰੀ ਨਨਕਾਣਾ ਸਾਹਿਬ ਦੇ ਸਾਕੇ ਦੇ ਸਾਰੇ ਹੀ ਜਿਹੜੇ ਜਰਨੈਲ ਜਿਹੜੇ ਹੋਏ ਹਨ ਉਸ ਸਮੇਂ ਦੇ, ਜਿਨ੍ਹਾਂ ਨੇ ਮੋਰਚਾ ਲਗਾਇਆ ਸੀ, ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ, ਸਾਰਿਆਂ ਦਾ ਹੀ ਆਪਾਂ ਨਾਵਾਂ ਦਾ ਜ਼ਿਕਰ ਕਰਦੇ ਹਾਂ। ਪਰ ਮੈਂ ਬੜੇ ਅਫਸੋਸ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਇੱਥੇ ਜਿਹੜੇ ਅਹਿਮ ਜਿਨ੍ਹਾਂ ਨੇ ਯੋਗਦਾਨ ਪਾਇਆ, ਆਪਣਾ ਸਾਰਾ ਦਲ ਪੰਥ ਸਮੇਤ ਉੱਥੇ ਲੈ ਕੇ ਪਹੁੰਚੇ ਅਤੇ ਬਹੁਤ ਵੱਡੀ ਉਹਨਾਂ ਬਾਬਾ ਮਹਿੰਦਰ ਸਿੰਘ ਜੀ ਨੇ ਕੁਰਬਾਨੀ ਕੀਤੀ ਨਨਕਾਣਾ ਸਾਹਿਬ ਵਾਲਿਆਂ ਨੇ। ਪਰ ਕਿ ਬਾਬਾ ਮਹਿੰਦਰ ਸਿੰਘ ਜੀ ਦਾ ਇਹ ਕੁਝ ਗਲਤ ਇਤਿਹਾਸਕਾਰਾਂ ਨੇ ਜਿਹੜਾ ਆ ਜਾਂ ਸ਼ਰਾਰਤ ਦੇ ਨਾਲ ਜਿਹੜਾ ਆ ਕਿ ਆਪਣਾ ਇਹਨਾਂ ਦਾ ਨਾਮ ਜਿਹੜਾ ਆ ਰੰਘਰੇਟਿਆਂ ਦਾ ਉਹ ਅਗਾੜੀ ਨਾ ਆ ਜੇ, ਇਸ ਕਰਕੇ ਵਿਤਕਰੇ ਕਰਕੇ ਜਿਸ ਤਰ੍ਹਾਂ ਮਹੰਤ ਨਰੈਣੂ ਵਿਤਕਰੇ ਕਰਦਾ ਸੀ, ਕੁਝ ਇਤਿਹਾਸਕਾਰਾਂ ਨੇ ਵੀ ਵਿਤਕਰਾ ਕੀਤਾ ਕਿ ਬਾਬਾ ਮਹਿੰਦਰ ਸਿੰਘ ਜੀ ਨਨਕਾਣਾ ਸਾਹਿਬ ਵਾਲਿਆਂ ਦਾ ਕਿਸੇ ਵੀ ਇਤਿਹਾਸ ਦੇ ਵਿੱਚ ਜਿਹੜਾ ਜ਼ਿਕਰ ਨਹੀਂ ਕੀਤਾ। ਸੋ ਇਸ ਕਰਕੇ ਪਰ ਜਿਨ੍ਹਾਂ ਸਿੱਖ ਸੰਗਤਾਂ ਨੂੰ ਜਾਂ ਉਸ ਸਮੇਂ ਦੇ ਜਿਹੜੇ ਸਿੰਘ ਨਾਲ ਸੀ ਜਦੋਂ ਸਾਕਾ ਵਾਪਰਿਆ ਸੀ, ਉਹ ਉਸ ਸਮੇਂ ਦੇ ਜਿਹੜੇ ਸਿੰਘ ਸੀ ਉਹ ਗਾਂਹ ਦੀ ਗਾਂਹ ਗਾਂਹ ਸੀਨਾ ਬਸੀਨਾ ਜੋ ਅੱਜ ਵੀ ਸਾਰੀ ਦੁਨੀਆ ਨੂੰ ਪਤਾ ਹੈ, ਪਰ ਇਤਿਹਾਸਕਾਰਾਂ ਨੇ ਜਿਹੜਾ ਆ ਉਹਨਾਂ ਦਾ ਕੁਝ ਇਤਿਹਾਸਕਾਰਾਂ ਨੇ ਜ਼ਿਕਰ ਨਹੀਂ ਕੀਤਾ। ਇਸ ਕਰਕੇ ਆਪਾਂ ਨੂੰ ਜ਼ਿਕਰ ਕਰਨਾ ਚਾਹੀਦਾ ਕਿਉਂਕਿ ਆਪ ਉਹ Ranghrete Guru Ke Bete ਸ਼ਹੀਦ ਬਾਬਾ ਜੀਵਨ ਸਿੰਘ ਦੀ ਸੱਤਵੀਂ ਅੰਸ਼ਵੰਸ਼ ਸੀ ਤੇ ਬੜੇ ਕੌਮ ਦੇ ਮਹਾਨ ਮਹਾਬਲੀ ਜਰਨੈਲ ਸੀ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲਿਆਂ ਨੇ, ਜਿਨ੍ਹਾਂ ਨੇ ਨਨਕਾਣਾ ਸਾਹਿਬ ਜਦੋਂ ਮੋਰਚਾ ਇਹ ਲੱਗਾ ਸੀ, ਸਾਕਾ ਵਾਪਰਿਆ ਸੀ ਤੇ ਢਾਲ ਤਲਵਾਰ ਲੈ ਕੇ ਤੇ ਮਹੰਤ ਨਰੈਣੂ ਨੂੰ ਸਭ ਤੋਂ ਪਹਿਲਾਂ ਲਲਕਾਰਨ ਵਾਲੇ ਬਾਬਾ ਮਹਿੰਦਰ ਸਿੰਘ ਸੀ। ਨਨਕਾਣਾ ਸਾਹਿਬ ਦਾ ਸਾਕਾ ਵਾਪਰਨ ਉਪਰੰਤ ਪੂਰੀ ਸਿੱਖ ਪੰਥ ਦੀ ਸਹਿਮਤੀ ਦੇ ਨਾਲ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲਿਆਂ ਨੇ ਸ਼੍ਰੀ ਨਨਕਾਣਾ ਸਾਹਿਬ ਦਾ ਪ੍ਰਬੰਧ ਆਪ ਸੰਭਾਲਿਆ ਸੀ। ਉਹਨਾਂ ਦਾ ਨਾਮ ਜਿਹੜਾ ਆ ਕੁਝ ਇਤਿਹਾਸਕਾਰਾਂ ਵੱਲੋਂ ਜਿਹੜਾ ਆ ਉਹ ਛੁਪਾਇਆ ਗਿਆ। ਇਸ ਕਰਕੇ ਮੈਂ ਸਿੱਖ ਸੰਗਤਾਂ ਨੂੰ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਨੂੰ ਤੇ ਪਤਾ ਉਹਨਾਂ ਨੂੰ ਤੇ ਅਸੀਂ ਠੀਕ ਹੈ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਉਹ ਜਾਣਕਾਰੀ ਵਿੱਚ ਹੋਰ ਵਾਧਾ ਲੈ ਲੈਣ ਇਸ ਵੀਡੀਓ ਰਾਹੀਂ ਕਿ ਬਾਬਾ ਮਹਿੰਦਰ ਸਿੰਘ ਜੀ ਇੱਕ ਬਹੁਤ ਵੱਡੇ ਜਰਨੈਲ ਸੀ ਸਿੱਖ ਪੰਥ ਦੇ। ਉਹਨਾਂ ਨੇ ਬਹੁਤ ਵੱਡੀ ਨਨਕਾਣਾ ਸਾਹਿਬ ਉਹ ਜਦੋਂ ਮੋਰਚਾ ਲੱਗਾ ਸੀ, ਸਾਕਾ ਨਨਕਾਣਾ ਸਾਹਿਬ ਵਾਪਰਿਆ ਸੀ, ਬੜੀ ਵੱਡਾ ਜਿਹੜਾ ਉਹਨਾਂ ਨੇ ਬੜੀ ਬਹੁਤ ਵੱਡੀ ਕੁਰਬਾਨੀ ਕੀਤੀ ਹੈ। ਉਹ ਕੁਰਬਾਨੀ ਜਿਸ ਤਰ੍ਹਾਂ ਸਿੱਖ ਪੰਥ ਦੇ ਵਿੱਚ ਜਾਂ ਜਿਨ੍ਹਾਂ ਜਿਨ੍ਹਾਂ ਨੇ ਯੋਧੇ ਜਰਨੈਲਾਂ ਨੇ ਕੁਰਬਾਨੀ ਜਿਹੜੀ ਆ ਕੀਤੀ ਆ, ਉਹਨਾਂ ਦੀ ਕੁਰਬਾਨੀ ਨਹੀਂ ਭੁਲਾਈ ਜਾ ਸਕਦੀ। ਇਸ ਕਰਕੇ ਸਾਕਾ ਨਨਕਾਣਾ ਸਾਹਿਬ ਦੇ ਵਿੱਚ ਜੋ ਬਾਬਾ ਮਹਿੰਦਰ ਸਿੰਘ ਜੀ ਨਨਕਾਣਾ ਸਾਹਿਬ ਨੇ ਕੁਰਬਾਨੀ ਕੀਤੀ ਆ, ਉਹ ਕਦੀ ਵੀ ਉਹਨਾਂ ਦੀ ਕੁਰਬਾਨੀ ਜਿਹੜੀ ਭੁਲਾਈ ਨਹੀਂ ਜਾ ਸਕਦੀ। ਇਸ ਕਰਕੇ ਮੈਂ ਆਪਣੇ ਦਲ ਪੰਥ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਦੇ ਮੌਜੂਦਾ ਮੁਖੀ ਜਥੇਦਾਰ ਬਾਬਾ ਦਰਸ਼ਨ ਸਿੰਘ ਜੀ ਨਨਕਾਣਾ ਸਾਹਿਬ ਵਾਲਿਆਂ ਵੱਲੋਂ ਸਮੂਹ ਸਿੰਘ ਸਿੰਘਣੀਆਂ ਨਨਕਾਣਾ ਸਾਹਿਬ ਦੇ ਵਿੱਚ ਜੋ ਸ਼ਹੀਦ ਹੋਏ ਹਨ ਸਾਕੇ ਦੇ ਵਿੱਚ, ਦਲ ਪੰਥ ਵੱਲੋਂ ਉਹਨਾਂ ਸਿੰਘ ਸਿੰਘਣੀਆਂ ਨੂੰ ਕੋਟ ਕੋਟ ਪ੍ਰਣਾਮ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।